ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਅੱਜ ਅਸੀਂ ਸੈਕਟਰ 18 ਦੇ ਵਿੱਚ ਖੜੇ ਹਾਂ, 18B ਦੇ ਵਿੱਚ ਖੜੇ ਹਾਂ, ਚੰਡੀਗੜ੍ਹ। Sanjay Tondon ਜਿਹੜੇ ਕਿ BJP ਦੇ ਉਮੀਦਵਾਰ ਨੇ ਚੰਡੀਗੜ੍ਹ ਤੋਂ ਲੋਕ ਸਭਾ ਚੋਣਾਂ ਦੇ ਵਿੱਚ, ਉਹ ਆਪਣੀ ਲਗਾਤਾਰ ਜਿਹੜੀ ਹੈ ਕਨਵੈਸਿੰਗ ਕੈਂਪੇਨਿੰਗ ਕਰ ਰਹੇ ਨੇ। ਚੋਣਾਂ ਦਾ ਮਾਹੌਲ ਜਿਸ ਤਰੀਕੇ ਦੇ ਨਾਲ ਭਖਿਆ ਹੋਇਆ, ਉਸ ਤਰੀਕੇ ਦੇ ਨਾਲ ਸਾਰੇ ਉਮੀਦਵਾਰ ਆਪਣੀ ਆਪਣੀ ਕੈਂਪੇਨਿੰਗ ਤੇ ਕਨਵੈਸਿੰਗ ਪ੍ਰਚਾਰ ਪ੍ਰਸਾਰ ਦੇ ਵਿੱਚ ਲੱਗੇ ਹੋਏ ਨੇ ਤੇ ਉਸ ਨੂੰ ਲੈ ਕੇ ਜਿਹੜਾ ਅੱਜ ਉਹ 18 ਸੈਕਟਰ 'ਚ ਇੱਥੇ ਆਏ ਨੇ। ਨੁੱਕੜ ਇੱਕ ਸਭਾ ਇੱਥੇ ਉਹਨਾਂ ਨੇ ਕਿਸੇ ਨੇ ਆਯੋਜਿਤ ਕੀਤੀ ਹੈ, ਉਸ ਦੇ ਵਿੱਚ ਆਏ ਨੇ ਉਹ। ਪਰ ਉਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ, ਉਹਨਾਂ ਨੇ ਕਿਹਾ ਕਿ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ 200 ਯੁਵਾਵਾਂ ਨੂੰ ਅੱਜ ਮੈਂ ਮਨੀ ਮਾਜਰੇ ਜਿਹੜਾ ਉਹ ਸ਼ਿਰਕਤ ਕਰਵਾ ਕੇ ਆਇਆ ਭਾਰਤੀ ਜਨਤਾ ਪਾਰਟੀ ਦੇ ਵਿੱਚ। ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੂੰ ਪੁੱਛਿਆ ਗਿਆ ਕਿ ਕਾਂਗਰਸ ਦੇ ਵਿੱਚ ਜਿਸ ਤਰੀਕੇ ਦੇ ਨਾਲ ਪਾਟੋ ਧਾੜ ਦਿਖਾਈ ਦੇ ਰਹੀ ਹੈ, ਉਸ ਤਰੀਕੇ ਦੇ ਤੁਸੀਂ ਕੀ ਕਹਿਣਾ ਚਾਹੋਗੇ, ਤੇ ਉਹਨਾਂ ਨੇ ਕਿਹਾ ਕਿ ਉਹ ਉਹਨਾਂ ਦੀ ਆਪਣੀ ਪਾਰਟੀ ਦਾ ਪ੍ਰੋਬਲਮ ਹੈਗੀ ਹੈ, ਉਹਦੇ ਵਿੱਚ ਮੈਂ ਕੁਝ ਟਿੱਪਣੀ ਨਹੀਂ ਕਰ ਸਕਦਾ। ਪਰ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਡੀ ਆਪਣੀ ਪਾਰਟੀ ਦੇ ਵੀ ਕੁਝ ਜਿਹੜੇ ਵੱਡੇ ਨੇਤਾ ਨੇ ਉਹ ਤੁਹਾਡੇ ਨਾਲ ਨਹੀਂ ਚੱਲ ਰਹੇ, ਤੇ ਉਹਨਾਂ ਨੇ ਕਿਹਾ ਕਿ ਐਸੀ ਗੱਲ ਨਹੀਂ ਹੈ, ਮੇਰੇ ਨਾਲ ਸਾਰੇ ਦੇ ਸਾਰੇ ਜਿੰਨੇ ਵੀ BJP ਦੇ ਨੇਤਾ ਨੇ ਉਹ ਸਾਰੇ ਮੇਰੇ ਨਾਲ ਚੱਲ ਰਹੇ ਹੈ ਔਰ ਸਾਰੇ ਪੂਰੇ ਤਰੀਕੇ ਦੇ ਨਾਲ ਪ੍ਰਚਾਰ ਪ੍ਰਸਾਰ ਦੇ ਵਿੱਚ ਲੱਗੇ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਦੀ ਸੀਟ ਜਿਹੜੀ ਹੈ ਉਹ ਬਹੁਤ ਹੀ ਇੱਕ ਅਹਿਮ ਸੀਟ ਹੈਗੀ ਹੈ ਔਰ ਹਜੇ ਤੱਕ ਜਿਹੜੇ ਪਹਿਲੇ MP ਸੀਗੇ, ਮੈਂਬਰ ਪਾਰਲੀਮੈਂਟ, ਉਹ ਕਿਰਨ ਖੇਰ ਸੀਗੇ, ਪਰ ਇਸ ਵਾਰ Sanjay Tondon ਨੇ ਟਿਕਟ ਲੈਣ ਦੇ ਵਿੱਚ ਆਪਣੀ ਬਾਜ਼ੀ ਮਾਰੀ ਹੈਗੀ ਹੈ। ਮਨੀਸ਼ ਤਿਵਾਰੀ ਉਹਨਾਂ ਦੇ ਅੱਗੇ ਆਪੋਨੈਂਟ ਨੇ, ਸਾਹਮਣੇ ਕੰਟੈਸਟ ਕਰ ਰਹੇ ਨੇ ਕਾਂਗਰਸ ਤੋਂ, ਜਦ ਕਿ ਰੌਲਾ ਉੱਥੇ ਵੀ ਬਹੁਤ ਪਿਆ ਸੀ ਸੀਟ ਨੂੰ ਲੈ ਕੇ, ਪਰ ਮਨੀਸ਼ ਤਿਵਾਰੀ ਦੇ ਹਿੱਸੇ ਇਹ ਸੀਟ ਆਈ ਹੈ। ਪਵਨ ਬਾਂਸਲ ਦੀ ਉੱਥੇ ਕਾਂਗਰਸ ਦੇ ਵਿੱਚ ਗੱਲ ਚੱਲ ਰਹੀ ਸੀ, ਪਰ ਹੁਣ ਜੇ ਦੇਖਿਆ ਜਾਏ ਤਾਂ ਟੱਕਰ ਜਿਹੜੀ ਹੈਗੀ ਇਸ ਟਾਈਮ ਮਨੀਸ਼ ਤਿਵਾਰੀ ਕਾਂਗਰਸ ਤੋਂ ਤੇ BJP ਤੋਂ Sanjay Tondon, ਇਹਨਾਂ ਦੇ ਵਿੱਚ ਆਪਸ ਦੇ ਵਿੱਚ ਇਸ ਟਾਈਮ ਜਿਹੜੇ ਨੇ ਕਾਂਗਰਸ ਤੇ BJP ਤੋਂ ਆਮਨੇ ਸਾਹਮਣੇ ਨੇ।
सिर्फ एक सेक्टर में नहीं, भारतीय जनता पार्टी की कैंपेन सारे सेक्टर्स में, सारी कॉलोनीज में, सारे गांव में हो रही है। लोग हमारे डोर टू डोर का काम भी लोगों ने शुरू कर दिया है और इतना ज़बरदस्त लोगों का रिस्पांस है कि लोग जैसे जो मेरे को तो बाहों में भर लिया है अपने साथ और मेरे को पूरा सपोर्ट, मेरे बिन मांगे ही मेरे को इतना ज़बरदस्त सपोर्ट मेरे को मिल रहा है। मैं पिछले लगभग 4-5 इलेक्शंस मैंने पर्सनली कंडक्ट किए हैं। मेरे को ऐसा इलेक्शन का रिस्पांस आज तक नहीं दिखा। हम एक अभूतपूर्व जीत की तरफ आगे बढ़ रहे हैं।
मनीष तिवारी को टिकट मिलने के बाद लगातार विरोध हो रहा है कांग्रेस से, उसको कैसे देखते हैं?
उनका इंटरनल मामला है। हम लोग जो है अपनी लकीर बड़ी करने की तरफ आगे बढ़ रहे हैं। हम 60% से अधिक शेयर लेकर हम एक इतिहास कायम करेंगे, हम उसकी तरफ आगे बढ़ रहे हैं। उनके इंटरनल मामले पे वही कमेंट करें, हम किसी के घर के अंदर ज़्यादा नहीं झांकते।
सर, जिस तरह से आप सर एक मिनट
टंडन साहब, आपके BJP में भी जो बड़े नेता हैं वो आपके साथ नहीं उस तरह से दिखाई दे रहे।
नहीं, सब हमारे साथ हैं जी, कोई ऐसा नहीं।
सर, एक सवाल, लास्ट सवाल, जिस तरह से आप लकीर बड़ी कर रहे हैं, जो कांग्रेस से टूट कर क्या आप उनको भाजपा में शामिल करेंगे?
अभी मैं कोई 200 लड़कों को शामिल करके आया हूं मनी माजरा में, अभी आपके पास डिटेल आ जाएगी। और अपने आप लोग चल के आ रहे हैं कि हम Modi जी का साथ देना चाहते हैं। ये Modi जी की Guarantee है जो सबको अट्रैक्ट कर रही है। ये Modi जी का वजूद है जो 10 साल में करके दिखाया है। ये Modi जी का कार्यकाल है कि जिसके अंदर ऐसा विकास का काम हुआ है। आज आपके पास कोई भी ऐसा चुनाव पीछे मुड़ के आपने देखा होगा, करप्शन मुद्दा होता था, आज करप्शन का मुद्दा ही नहीं है, आज विकास का मुद्दा है। हम विकास के नाम पे चुनाव लड़ रहे हैं और विकसित भारत जो है हम उसको आगे बढ़ाने की तरफ आगे बढ़ रहे हैं और 2047 तक पहुंचते हुए हम एक विकसित भारत का निर्माण करने के लिए हमने अगले 25 साल का भी रोड मैप तैयार कर लिया है।
ਹਜੇ ਸ਼ੁਰੂਆਤੀ ਦੌਰ ਹੈਗਾ ਚੋਣਾਂ ਦਾ, ਕਿਉਂਕਿ ਹੌਲੀ ਹੌਲੀ ਹੋਰ ਵੀ ਭਖੇਗਾ, ਪਰ ਫॉर the time being ਦੇਖ ਰਹੇ ਹਾਂ ਕਿ ਜਿਵੇਂ ਕਿ ਸਾਰੇ ਦੇਸ਼ ਦੇ ਵਿੱਚ ਵੀ, ਉਸੇ ਤਰੀਕੇ ਨਾਲ ਚੰਡੀਗੜ੍ਹ ਦੇ ਵਿੱਚ ਵੀ, ਕਿਉਂਕਿ ਬਹੁਤ ਹੀ ਖਾਸ ਸੀਟ ਮੰਨੀ ਜਾਂਦੀ ਹੈ, ਇੱਥੇ ਵੀ ਚੋਣਾਂ ਦਾ ਮਾਹੌਲ ਹੁਣ ਹੌਲੀ ਹੌਲੀ ਜਿਹੜਾ ਉਹ ਗੀਅਰ ਅਪ ਹੁੰਦਾ ਦਿਖ ਰਿਹਾ ਔਰ ਉਹਦੇ ਵਿੱਚ ਜਿਹੜੇ ਉਮੀਦਵਾਰ ਨੇ ਉਹ ਲਗਾਤਾਰ ਆਪਣੀ ਪ੍ਰਚਾਰ ਤੇ ਪ੍ਰਸਾਰ ਦੇ ਵਿੱਚ ਜੁਟੇ ਹੋਏ ਨੇ। ਉਸੇ ਕੜੀ ਦੇ ਵਿੱਚ ਅੱਜ ਜਿਹੜੇ Sanjay Tondon ਨੇ ਉਹ ਵੱਖ-ਵੱਖ ਜਗ੍ਹਾ ਤੇ ਗਏ ਔਰ ਖਾਸ ਕਰਕੇ ਉਹਨਾਂ ਨੇ ਮਨੀ ਮਾਜਰੇ ਦਾ ਜ਼ਿਕਰ ਕੀਤਾ ਔਰ ਉਹਨਾਂ ਨੇ ਕਿਹਾ ਕਿ ਉੱਥੇ ਜਾ ਕੇ ਮੈਂ 200 ਲੋਕਾਂ ਨੂੰ ਅੱਜ BJP ਵਿੱਚ ਸ਼ਿਰਕਤ ਕਰਵਾ ਕੇ ਆਇਆ। ਇਸੇ ਦੇ ਨਾਲ ਆਉਣ ਵਾਲੇ ਦਿਨਾਂ 'ਚ ਕਿਸ ਤਰੀਕੇ ਦਾ ਹੋਰ ਮਾਹੌਲ ਭਖਦਾ ਹੈ, ਕਿਹਦੇ ਵੱਲ ਪਲੜਾ ਭਾਰੀ ਹੁੰਦਾ ਹੈ, ਤਾਂ ਕਹਿਣ ਦੇ ਤੇ ਅੱਗੇ ਦੀ ਗੱਲ ਹੈਗੀ ਹੈ, ਪਰ ਫॉर the time being ਪ੍ਰਚਾਰ ਔਰ ਪ੍ਰਸਾਰ ਦੇ ਵਿੱਚ ਉਮੀਦਵਾਰ ਪੂਰੇ ਤਰੀਕੇ ਦੇ ਨਾਲ ਹੁਣ ਲੱਗੇ ਹੋਏ ਨੇ। ਚੰਡੀਗੜ੍ਹ ਦੇ ਆਪਣੇ ਮਸਲੇ ਨੇ, ਕਿਉਂਕਿ ਇਹ ਬਹੁਤ ਜ਼ਿਆਦਾ ਅਹਿਮ ਸੀਟ ਹੈਗੀ ਹੈ, ਮੈਂਬਰ ਪਾਰਲੀਮੈਂਟ ਦੀ ਸੀਟ ਬਹੁਤ ਜ਼ਿਆਦਾ ਅਹਿਮ ਹੈਗੀ ਹੈ। ਚੰਡੀਗੜ੍ਹ ਦੇ ਜਿਹੜੀ ਚੀਜ਼ਾਂ ਜਾਂ ਮਸਲੇ ਨੇ, ਉਹ ਕਿਹਾ ਜਾਂਦਾ ਕਿ ਬਾਹਰੋਂ ਆਇਆ ਕੋਈ ਵੀ ਕੈਂਡੀਡੇਟ ਜਿਹੜਾ ਹੈਗਾ ਉਹ ਉਸ ਤਰੀਕੇ ਦੇ ਨਾਲ ਨਹੀਂ ਕੰਮ ਕਰ ਸਕਦਾ ਜਿਸ ਤਰੀਕੇ ਦੇ ਨਾਲ ਕਿ ਚੰਡੀਗੜ੍ਹ ਤੋਂ ਹੀ ਕੋਈ ਕੈਂਡੀਡੇਟ ਹੋਏ ਤਾਂ ਉਹਨੂੰ ਜ਼ਿਆਦਾ ਚੰਗੀ ਤਰ੍ਹਾਂ ਕਰ ਸਕਦਾ। Sanjay Tondon ਦੀ ਜੇ ਆਪਾਂ ਗੱਲ ਕਰ ਲਈਏ ਤਾਂ ਉਹਨਾਂ ਦਾ ਬੈਕਗ੍ਰਾਉਂਡ ਜਿਹੜਾ ਹੈਗਾ ਉਹ ਵੀ ਕਾਫੀ ਹੈਵੀ ਪ੍ਰੋਫਾਈਲ ਲੈ ਕੇ ਆ ਰਹੇ ਨੇ, ਪਰ ਇਸ ਵਾਰ ਸੀਟ ਕਿਹਦੇ ਵੱਲ ਹੋ ਨਿਬੜੇਗੀ ਇਹ ਤਾਂ ਬਾਅਦ ਦੀ ਗੱਲ ਹੈ, ਪਰ ਫॉर the time being ਪ੍ਰਚਾਰ ਜਾਰੀ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।